ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ Sant Singh maskeen ਜੀ ਅੱਜ ਦੀ ਕਥਾ ਦੇ ਵਿੱਚ ਪਖੰਡੀਆਂ ਦੇ ਬਾਰੇ ਦੱਸਣਗੇ, ਜਿਹੜੇ ਕਿ ਲੋਕਾਂ ਨੂੰ ਉਹਨਾਂ ਦੀ ਲਾਲਸਾ ਦੇਖ ਕੇ ਲੁੱਟਦੇ ਹੈਗੇ ਆ, ਔਰ ਜਿਹੜੇ ਰੱਬੁਲ ਇੱਜ਼ਤ ਦੇ ਮਾਰਗ ਤੇ ਚੱਲਣੇ ਵਾਲੇ ਨੇਕ ਬੰਦੇ ਆ, ਸੂਫੀ ਸੰਤ ਹੈ, ਬਜ਼ੁਰਗ ਹੈ, ਉਹ ਬਹੁਤ ਘੱਟ ਪਾਏ ਜਾਂਦੇ ਹੈਗੇ ਆ, ਤੇ ਜੇ ਜਿਹੜੇ ਪਾਏ ਜਾਂਦੇ ਹੈਗੇ ਆ ਉਹਨਾਂ ਦੇ ਕੋਲ ਵੀ ਲੋਕ ਨਹੀਂ ਜਾਂਦੇ। ਆਖਰ ਉਸ ਦੀ ਵਜ੍ਹਾ ਕੀ ਹੈ, ਇਸ ਦੇ ਬਾਰੇ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਵਧੀਆ ਕਥਾ ਹੈਗੀ ਹੈ, ਸੁਣ ਕੇ ਤੁਹਾਨੂੰ ਬਹੁਤ ਆਨੰਦ ਆਏਗਾ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਦੂਸਰਾ ਜੋ ਮੈਨੂੰ ਅਨੁਭਵ ਹੋਇਆ, ਜੋ ਝਲਕ ਮਿਲੀ ਹੈ ਉਸ ਅਕਾਲ ਦੀ, ਨਹੀਂ ਕਹਿ ਸਕਦਾ। ਮੈਂ ਫਿਰ ਅਰਜ਼ ਕਰਾਂ, ਜਿਸ ਵਕਤ ਮਨੁੱਖ ਦਾ ਮਨ ਅਕਾਲ ਦੇ ਚ ਆਉਂਦਾ ਹੈ, ਕਥਾ ਨਹੀਂ ਹੋ ਸਕਦੀ, ਕੀਰਤਨ ਨਹੀਂ ਹੋ ਸਕਦਾ, ਉਸੇ ਨੂੰ ਸਮਾਧੀ ਕਹਿੰਦੇ ਨੇ। ਧਾਰਨਾ, ਧਿਆਨ, ਸਮਾਧੀ। ਉਸੇ ਨੂੰ ਕਿਹਾ, ਸੁਣੀਏ ਮੰਨੀਏ ਮਨ ਕੀਤਾ ਭਾਵ, ਸਰਵਨ ਮਨਨ ਨਿਧਿਆਸਨ। ਜਦ ਆਪਣੇ ਆਸਣ ਵਿੱਚ ਟਿਕ ਗਏ, ਨਿੱਜੀ ਆਸਣ ਦੇ ਚ ਲੀਨ ਹੋ ਗਏ, ਹੁਣ ਕੀ ਬੋਲਣਾ? ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਇਹ ਬੋਲਣਾ ਤੇ ਰੋਣਾ ਉਨੇ ਚਿਰ ਤੱਕ ਹੈ ਜਿੰਨੇ ਚਿਰ ਤੱਕ ਮੂੰਹ ਖਾਲੀ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਕਿਸੇ ਕਿਸੇ ਵਕਤ ਮੈਂ ਰੋਣਾ ਬੰਦ ਕਰਦਾ। ਕਦੋਂ? ਕਹਿੰਦਾ ਜਦ ਮੇਰਾ ਮੂੰਹ ਨਿਵਾਲੇ ਨਾਲ ਭਰਿਆ ਹੁੰਦਾ ਹੈ, ਮਿਠਾਈ ਨਾਲ ਭਰਿਆ ਹੁੰਦਾ ਹੈ, ਫਿਰ ਮੈਂ ਕੁਝ ਆਵਾਜ਼ ਕਰਾਂ, ਕੁਝ ਬੋਲਾਂ, ਕਿਸ ਤਰ੍ਹਾਂ ਬੋਲਾਂ, ਮੇਰਾ ਮੂੰਹ ਹੀ ਭਰਿਆ ਹੋਇਆ ਹੈ। ਸ਼ੇਖ ਸਾਦੀ ਇੰਜ ਕਹਿੰਦੇ ਨੇ, ਜਦ ਮੇਰੇ ਮੂੰਹ ਦੇ ਚ ਨਿਵਾਲਾ ਹੁੰਦਾ ਹੈ, ਮੈਂ ਨਹੀਂ ਬੋਲ ਸਕਦਾ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਮੈਂ ਨਹੀਂ ਕਹਿ ਸਕਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਜਿਨ੍ਹਾਂ ਨੂੰ ਮਿਲਿਆ ਨਾ, ਮਿਹਨਤ ਕੀਤੀ, ਕੁਝ ਖੇਡ ਬਣੀ ਨਾ, ਉਹ ਤੇ ਇਨਕਾਰੀ ਹੋ ਗਏ। ਤੇ ਜਿਨ੍ਹਾਂ ਦੀ ਖੇਡ ਕੁਝ ਬਣ ਗਈ, ਉਹ ਗੂੰਗੇ ਹੋ ਗਏ, ਕਹਿਣ ਲੱਗੇ ਅਸੀਂ ਨਹੀਂ ਕੁਝ ਕਹਿ ਸਕਦੇ। ਆਮ ਦਰਮਿਆਨਾ ਬੰਦਾ ਵਿਚਾਰਾ ਦੁਬਿਧਾ ਚ ਰਹਿ ਜਾਂਦਾ ਹੈ, ਕੀ ਕਰੇ। ਜਿਨ੍ਹਾਂ ਦੀ ਕੁਝ ਖੇਡ ਬਣੀ ਹੈ ਉਹ ਕਹਿਣ ਜੋਗਾ ਹੀ ਨਹੀਂ ਤੇ ਕਹਿ ਵੀ ਨਹੀਂ ਸਕਦੇ, ਤੇ ਕਹਿਣ ਦੇ ਆਮਦੀ ਵੀ ਨਹੀਂ ਅਵਸਥਾ, ਗੂੰਗੇ। ਕਬੀਰ ਗੂੰਗਾ ਹੁਆ ਬਾਵਰਾ, ਪਾਗਲ ਵੀ ਹੋ ਗਿਆ। ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਪਾਗਲ ਦਾ, ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਸੰਤ ਦਾ। ਜਿਸ ਦਾ ਸਮਾਜ ਨਾਲ ਤਾਲ ਬੈਠ ਮੇਲ ਬੈਠਦਾ ਹੈ ਤੇ ਸਮਾਜ ਦੀ ਤਰ੍ਹਾਂ ਜੀ ਰਿਹਾ ਹੈ, ਪਾਗਲ ਨਹੀਂ ਹੈ ਔਰ ਸੰਤ ਵੀ ਨਹੀਂ ਹੈ।
ਪਾਗਲ ਸਮਾਜ ਤੋਂ ਥੱਲੇ ਜੀਵਦਾ ਹੈ, ਪੈਰਾਂ ਤੋਂ ਥੱਲੇ ਚਲਾ ਜਾਂਦਾ ਹੈ, ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਸਿਰ ਤੋਂ ਉੱਪਰ ਜੀਵਦਾ ਹੈ, ਉੱਚਾ ਉੱਠ ਜਾਂਦਾ ਹੈ, ਸਮਾਜ ਦਾ ਹਿੱਸਾ ਨਹੀਂ ਬਣਦਾ। ਪਾਗਲ ਨੂੰ ਪਾਗਲਖਾਨੇ ਭੇਜਿਆ ਜਾਂਦਾ ਹੈ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਨੂੰ ਤੇ ਫਿਰ ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ, ਸੂਲੀ ਤੇ ਚਾੜਿਆ ਜਾਂਦਾ ਹੈ। ਚੋਟੀ ਦੇ ਸੰਤ ਸੰਸਾਰ ਨੇ ਨਹੀਂ ਕਬੂਲ ਕੀਤੇ। ਇਸ ਵਾਸਤੇ ਰਵਿੰਦਰਨਾਥ ਟੈਗੋਰ ਕਹਿੰਦੇ ਸਨ ਕਿ ਹਰ ਅਵਤਾਰ ਆਪਣੇ ਸਮੇਂ ਤੋਂ ਸੌ ਸਾਲ ਘੱਟ ਤੋਂ ਘੱਟ ਪਹਿਲੇ ਹੀ ਪੈਦਾ ਹੁੰਦਾ ਹੈ। ਜਦ ਸਮਾਂ ਉਸ ਨੂੰ ਸਮਝਦਾ ਹੈ ਉਦੋਂ ਹੁੰਦਾ ਨਹੀਂ, ਤੇ ਜਦੋਂ ਹੁੰਦਾ ਹੈ ਉਦੋਂ ਸਮਝ ਚ ਨਹੀਂ ਆਉਂਦਾ।
Hello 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 ਵੀਰੋ,
ਗੱਲ ਇਤਨੀ ਉੱਚੀ ਕਰਦਾ ਹੈ, ਇਤਨੀ ਉੱਚੀ ਗੱਲ ਸਮਾਜ ਦੇ ਸਿਰ ਦੇ ਉੱਪਰੋਂ ਲੰਘਦੀ ਹੈ। ਜਦ ਹੁੰਦਾ ਹੈ ਸਮਝਿਆ ਨਹੀਂ ਜਾਂਦਾ। ਜਦ ਕਦੀ ਕਿਸੇ ਮਨੁੱਖਾਂ ਦੀ ਜਦ ਗੱਲ ਸਮਝ ਚ ਆ ਜਾਂਦੀ ਹੈ, ਪਕੜ ਚ ਆ ਜਾਂਦੀ ਹੈ ਉਸ ਮਹਾਂਪੁਰਸ਼ ਦੀ, ਉਦੋਂ ਹੁੰਦਾ ਨਹੀਂ ਉਹ। ਰਵਿੰਦਰਨਾਥ ਟੈਗੋਰ ਕਹਿੰਦੇ ਨੇ, ਮੈਨੂੰ ਐਸਾ ਲੱਗਦਾ ਹੈ ਹਰ ਅਵਤਾਰੀ ਪੁਰਸ਼ ਆਪਣੇ ਸਮੇਂ ਤੋਂ ਪਹਿਲੇ ਆਉਂਦਾ ਹੈ, ਔਰ ਵਾਕਈ ਪਹਿਲੇ ਹੀ ਆਵੇਗਾ। ਆਖਰ ਅੱਗੇ ਦੀ ਗੱਲ ਕਰੇਗਾ, ਉੱਚੀ ਗੱਲ ਕਰੇਗਾ ਜਿੱਥੇ ਅਜੇ ਸਮਾਂ ਪਹੁੰਚਿਆ ਨਹੀਂ। ਅੱਗੇ ਦੀ ਗੱਲ ਕਰੇਗਾ ਜਿੱਥੇ ਅਜੇ ਜਗਤ ਪਹੁੰਚਿਆ ਨਹੀਂ। ਜਿੱਥੇ ਜਗਤ ਖੜਾ ਹੈ, ਅਗਰ ਉਹੀ ਉਹ ਗੱਲ ਕਰੇ, ਉਹ ਤੇ ਸਮਾਜ ਦਾ ਹਿੱਸਾ ਬਣ ਗਈ, ਗੱਲ ਤੇ ਉਹ ਅੱਗੇ ਦੀ ਕਰੇਗਾ। ਕਦੀ ਕਦਾਈ ਜਦ ਸਮਾਜ ਵਿੱਚੋਂ ਕੁਝ ਵਿਅਕਤੀ ਉਸ ਸਥਾਨ ਤੱਕ ਪਹੁੰਚਦੇ ਨੇ, ਉਹ ਹੁੰਦਾ ਨਹੀਂ। ਬਸ ਇੱਥੋਂ ਫਿਰ ਮਜ਼ਹਬ ਬਣਦੇ ਨੇ, ਇੱਥੋਂ ਰਸਤੇ ਬਣਦੇ ਨੇ, ਇੱਥੋਂ ਉਹਨਾਂ ਅਵਤਾਰਾਂ ਦੀ ਖੇਡ ਚੱਲ ਪੈਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਆਪਣੇ ਸਮੇਂ ਵਿੱਚ ਕੋਈ ਅਵਤਾਰਾਂ ਨਾਲ ਕੋਈ ਬਹੁਤ ਵੱਡੀ ਭੀੜ ਨਹੀਂ ਸੀ, ਗਿਣਤੀ ਮਿਣਤੀ ਦੇ ਬੰਦੇ ਹੁੰਦੇ ਸਨ। ਕਈ ਦਫਾ ਉਹ ਵੀ ਸਾਥ ਛੱਡ ਜਾਂਦੇ ਸਨ। ਨਾਲ ਰਹਿਣ ਵਾਲੇ ਜਿਹੜੇ ਈਸਾ ਦੇ ਸਨ, ਉਹਨਾਂ ਨੇ ਈਸਾ ਨੂੰ ਤੀਹ ਰੁਪਏ 'ਚ ਵੇਚ ਦਿੱਤਾ ਸੀ। ਨਾਲ ਰਹਿਣ ਵਾਲੇ ਨਾਲ ਰਹਿਣ ਵਾਲਿਆਂ ਨੇ ਇੱਕ ਦਿਨ ਕਲਗੀਧਰ ਪਾਤਸ਼ਾਹ ਨੂੰ ਬਿਦਾਵਾ ਲਿਖ ਕੇ ਦੇ ਦਿੱਤਾ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਸਿੱਖ ਨਹੀਂ। ਬਾਕੀ ਤੇ ਉਂਝ ਛੱਡੀ ਬੈਠੇ ਸਨ, ਜਿਹੜੇ ਬਿਲਕੁਲ ਨੇੜੇ ਸਨ ਉਹਨਾਂ ਨੇ ਵੀ ਬਿਦਾਵਾ ਲਿਖ ਦਿੱਤਾ। ਇਹ ਪ੍ਰੀਖਿਆ ਇੱਕ ਦਫਾ ਗੁਰੂ ਨਾਨਕ ਨੇ ਵੀ ਲਈ ਸੀ। ਬੜੀ ਭੀੜ ਆਪ ਦੇ ਪਿੱਛੇ ਚੱਲ ਰਹੀ ਸੀ ਤੇ ਗੁਰੂ ਨਾਨਕ ਨੇ ਪੱਥਰ ਮਾਰਨੇ ਸ਼ੁਰੂ ਕੀਤੇ, ਧਾਨਕ ਰੂਪ ਬਣਾਇਆ, ਜਨਮ ਸਾਖੀ 'ਚ ਲਿਖਿਆ। ਅੱਧੀ ਭੀੜ ਛੱਡ ਗਈ, ਬਾਬਾ ਪਾਗਲ ਹੈ, ਪੱਥਰ ਮਾਰਦਾ ਹੈ, ਅੱਧੇ ਚਲੇ ਗਏ। ਪਰ ਸਤਿਗੁਰੂ ਦੇਖਦੇ ਨੇ ਅਜੇ ਅੱਧੇ ਪਿੱਛੇ ਆ ਰਹੇ ਨੇ।
ਹੱਥ ਦੇ ਸੋਟਾ ਸੀ ਤੇ ਸੋਟਾ ਵਹਾਣਾ ਸ਼ੁਰੂ ਕੀਤਾ। ਜਨਮ ਸਾਖੀ 'ਚ ਕਥਾ ਹੈ। ਅੱਧਿਆਂ ਚੋਂ ਵੀ ਅੱਧੇ ਚਲੇ ਗਏ, ਇੱਕ ਚੌਥਾਈ ਭਾਗ ਰਹਿ ਗਿਆ। ਹੁਣ ਸਤਿਗੁਰ ਨੇ ਝੋਲੇ ਚੋਂ ਸੋਨੇ ਦੀਆਂ ਮੋਹਰਾਂ ਕੱਢੀਆਂ ਤੇ ਸੁੱਟਣੀਆਂ ਸ਼ੁਰੂ ਕੀਤੀਆਂ। ਸਭ ਨੇ ਚੁੱਕ ਲਈਆਂ। ਪੱਥਰ ਖਾ ਕੇ ਤੇ ਕੁਝ ਚੱਲ ਰਹੇ ਸਨ ਨਾਲ, ਪਰ ਸੋਨੇ ਦੀ ਮਾਰ ਪਈ, ਰਹਿ ਗਏ, ਰੁਕ ਗਏ। ਕਈ ਦਫਾ ਦੁੱਖਾਂ ਦਾ ਮਾਰਿਆ ਹੋਇਆ ਮਨੁੱਖ ਤੇ ਚੱਲਦਾ ਹੈ ਨਾਲ, ਸੁੱਖਾਂ ਦੇ ਮਾਰੇ ਹੋਏ ਰਹਿ ਜਾਂਦੇ ਨੇ, ਰਹਿ ਜਾਂਦੇ ਨੇ। ਅਸਲੀਅਤ ਹੈ। ਸੋਨੇ ਦੀਆਂ ਮੋਹਰਾਂ ਸੁੱਟੀਆਂ, ਚੁੱਕ ਲਈਆਂ, ਛੋੜ ਗਏ ਬਾਬੇ ਨੂੰ। ਹੁਣ ਕੀ ਕਰਨਾ ਬਾਬੇ ਦੇ ਪਿੱਛੇ ਜਾ ਕੇ? ਲੇਕਿਨ ਹੁਣ ਜਦ ਸਤਿਗੁਰੂ ਦੇਖਦੇ ਨੇ, ਇੱਕ ਮਨੁੱਖ ਹੈ ਪਿੱਛੇ, ਇੱਕ ਪਿੱਛੇ ਹੀ ਆ ਰਿਹਾ। ਕਾਫੀ ਦੂਰ ਜਾ ਕੇ ਸਤਿਗੁਰ ਰੁਕਦੇ ਨੇ ਔਰ ਉਸ ਇੱਕ ਨੂੰ ਕਹਿੰਦੇ ਨੇ, ਸਾਰੇ ਚਲੇ ਗਏ, ਤੂੰ ਨਹੀਂ ਗਿਆ। ਪਤਾ ਉਸਨੇ ਕੀ ਆਖਿਆ ਹੱਥ ਜੋੜ ਕੇ? ਬਾਬਾ, ਸਾਰਿਆਂ ਦੇ ਆਪਣੇ ਘਰ ਸਨ, ਆਪਣੇ ਘਰਾਂ 'ਚ ਚਲੇ ਗਏ, ਮੈਂ ਨਿਥਾਵੇਂ ਦਾ ਦਰ ਤੇ ਤੁਹਾਡਾ ਦਰ ਹੈ, ਮੇਰਾ ਤੇ ਹੋਰ ਕੋਈ ਘਰ ਹੀ ਨਹੀਂ ਹੈ। ਤੁਹਾਡਾ ਘਰ ਮੇਰਾ ਘਰ ਹੈ, ਤੁਹਾਡੇ ਕਦਮ ਮੇਰੇ ਘਰ ਹੈ, ਮੇਰਾ ਤੇ ਕੋਈ ਘਰ ਨਹੀਂ। ਕਹਿੰਦੇ ਨੇ ਗੁਰੂ ਨਾਨਕ ਨੇ ਗਲਵਕੜੀ 'ਚ ਲੈ ਲਿਆ, ਤੂੰ ਨਿਥਾਵਾਂ ਨਹੀਂ, ਮੈਂ ਆਪਣਾ ਘਰ ਲੱਭ ਰਿਹਾ ਸੀ, ਦੁਨੀਆ ਦੇਖੇਗੀ ਨਾਨਕ ਤੇਰੇ ਹਿਰਦੇ 'ਚ ਹੈ। ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ, ਨਿਸ ਦਿਨ ਬਸਬੋ ਮੈਂ ਕਰੂੰ। ਇਹ ਤੇ ਭਾਈ ਲਹਿਣਾ ਜੀ ਸਨ। ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਪ੍ਰੀਖਿਆ ਸਾਹਿਬਾਂ ਨੇ ਵੀ ਲਈ ਸੀ। ਬੜੇ ਬੜੇ ਅਵਤਾਰਾਂ ਨਾਲ ਕੋਈ ਇੱਕ ਅੱਧ ਮਨੁੱਖ ਰਹਿ ਗਿਆ ਸੀ। ਇਹ ਭੀੜ ਬਾਅਦ ਵਿੱਚ ਇਕੱਠੀ ਹੁੰਦੀ ਹੈ। ਹਮੇਸ਼ਾ ਇਸ ਤਰ੍ਹਾਂ ਦੇ ਪੁਰਸ਼ ਪਾਗਲ ਸਮਾਜ ਦਾ ਹਿੱਸਾ ਨਹੀਂ ਬਣਦਾ ਤੇ ਚਲੋ ਹਸਪੀਟਲ ਪਹੁੰਚਾਓ, ਇਲਾਜ ਕਰੋ। ਸੰਤ ਸਮਾਜ ਦਾ ਹਿੱਸਾ ਨਹੀਂ ਬਣਦਾ, ਤੱਤੀ ਤਵੀ ਤੇ ਬਿਠਾਓ, ਬੰਦ ਬੰਦ ਕੱਟੋ। ਮੈਂ ਫਿਰ ਅਰਜ਼ ਕਰਾਂ, ਜੋ ਬਹੁਤ ਵੱਡੇ ਪੂਜੇ ਜਾਂਦੇ ਹੋਵਨ, ਕਿਧਰੇ ਭੁਲੇਖੇ ਚ ਨਾ ਪੈ ਜਾਣਾ ਸੰਤ ਨੇ, ਮਹੰਤ ਨੇ। ਮੇਰੀ ਜ਼ਿੰਦਗੀ ਗਾਲਬਨ ਇਹਨਾਂ ਲੋਕਾਂ ਚ ਲੰਘੀ ਹੈ। ਪੈਂਤਾਲੀ ਸਾਲ ਹੋ ਗਏ ਨੇ ਮੈਨੂੰ ਕਥਾ ਕਰਦਿਆਂ। ਧਾਰਮਿਕ ਜਗਤ ਵਿੱਚ ਪਖੰਡ ਪੂਜਿਆ ਜਾ ਰਿਹਾ ਹੈ। ਕਰਮ ਧਰਮ ਪਾਖੰਡ ਜੋ ਦੀਸੈ। ਸੰਤ ਦੀ ਪਹਿਚਾਣ ਤੇ ਕਿਸੇ ਸੰਤ ਨੂੰ ਆਉਂਦੀ ਹੈ, ਹਰ ਇੱਕ ਨੂੰ ਨਹੀਂ ਆਉਂਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਸੰਤ ਜਦ ਆਪਣੇ ਵਕਤ ਦੇ ਚ ਆਉਂਦਾ ਹੈ, ਨਹੀਂ ਪਹਿਚਾਣਿਆ ਜਾਂਦਾ, ਤੇ ਜਦ ਕਈਆਂ ਦੀ ਪਹਿਚਾਣ ਬਣਦੀ ਹੈ, ਉਦੋਂ ਹੁੰਦਾ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨ ਦੀ ਗੱਲ ਕਰ ਰਹੇ ਨੇ।
ਇਸੇ ਮਨ ਬਾਰੇ ਸਵਾਮੀ ਰਾਮਾਨੰਦ ਦਾ ਇੱਕ ਸ਼ਬਦ ਹੈ ਬੜਾ ਕੀਮਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਸੰਤ ਰਾਗ ਦੇ ਅੰਦਰ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨ ਚਲਤ ਮਨ ਭਇਓ ਪੰਗ। ਪੰਗ ਕਹਿੰਦੇ ਨੇ ਪਿੰਗਲੇ ਨੂੰ। ਰਾਮਾਨੰਦ ਜੀ ਕਹਿੰਦੇ ਨੇ ਮੇਰਾ ਮਨ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਚੰਚਲ ਦਾ ਮਤਲਬ ਹੈ ਚੱਲ ਚੱਲ, ਜੋ ਚੱਲਦਾ ਹੈ ਚੱਲਦਾ ਹੈ ਚੱਲਦਾ ਹੈ, ਰੁਕਦਾ ਹੀ ਨਹੀਂ। ਸੰਸਾਰ ਚਲਾਇਮਾਨ ਹੈ, ਸੰਸਾਰ ਨੂੰ ਚੰਚਲ ਕਹਿੰਦੇ ਨੇ। ਪਰਮਾਤਮਾ ਨਿਹਚਲ ਹੈ, ਟਿਕਿਆ ਹੋਇਆ ਹੈ, ਮੁਕਾਮੀ ਹੈ। ਤੋ ਨਿਹਚਲ ਦਾ ਆਨੰਦ ਮਾਣਨ ਵਾਸਤੇ ਮਨ ਨੂੰ ਟਿਕਣਾ ਪਏਗਾ। ਧਰਮ ਦੀ ਸਾਰੀ ਸਾਧਨਾ ਹੈ ਮਨ ਨੂੰ ਟਿਕਾਉਣ ਦੀ, ਨਿਹਚਲ ਕਰੇ। ਜਿੱਥੇ ਚੱਲਣਾ ਰੁਕ ਗਿਆ, ਨਿਹਚਲ ਅਵਸਥਾ ਬਣ ਗਈ ਹੈ, ਅਕਾਲ। ਕਾਲ ਦੇ ਉੱਤੇ ਸਭ ਕੁਝ ਚਲਾਇਮਾਨ ਹੈ, ਸਭ ਕੁਝ ਚੱਲ ਰਿਹਾ ਹੈ, ਸਮੇਂ 'ਚ ਸਭ ਕੁਝ ਚੱਲ ਰਿਹਾ, ਕੁਝ ਵੀ ਟਿਕਿਆ ਹੋਇਆ ਨਹੀਂ ਹੈ। ਤੁਸੀਂ ਕਿਸੇ ਚੀਜ਼ ਨੂੰ ਵੀ ਅਸਥਿਰ ਟਿਕੀ ਹੋਈ ਨਹੀਂ ਦੇਖ ਸਕਦੇ, ਸਭ ਚਲਾਇਮਾਨ ਹੈ। ਇੱਕ ਬੱਚਾ ਵੀ ਚੱਲ ਰਿਹਾ ਹੈ, ਸਹਿਜੇ ਸਹਿਜੇ ਜਵਾਨ ਹੋ ਰਿਹਾ ਹੈ। ਇੱਕ ਜਵਾਨ ਵੀ ਚੱਲ ਰਿਹਾ ਹੈ, ਸਹਿਜੇ ਸਹਿਜੇ ਬੁੱਢਾ ਹੋ ਰਿਹਾ ਹੈ। ਇੱਕ ਬੁੱਢਾ ਵੀ ਚੱਲ ਰਿਹਾ ਹੈ, ਸਹਿਜੇ ਸਹਿਜੇ ਕਬਰ ਦੀ ਤਰਫ ਜਾ ਰਿਹਾ ਹੈ। ਔਰ ਕਿੱਥੇ ਜਾ ਰਿਹਾ ਹੈ? ਸ਼ਮਸ਼ਾਨ ਘਾਟ ਜਾ ਰਿਹਾ ਹੈ। ਸਭ ਕੁਝ ਜਗਤ ਵਿੱਚ ਚੱਲ ਰਿਹਾ ਹੈ, ਟਿਕਿਆ ਹੋਇਆ ਕੁਝ ਵੀ ਨਹੀਂ ਹੈ। ਸਮੇਂ ਦੇ ਵਿੱਚ ਸਭ ਕੁਝ ਚਲਾਇਮਾਨ ਹੈ ਤੇ ਸਮਾਂ ਸਾਰਿਆਂ ਦੀ ਕਬਰ ਬਣਾ ਦਿੰਦਾ ਹੈ, ਸਮਾਂ ਸਾਰਿਆਂ ਦੀ ਚਿਤਾ ਸਜਾ ਦਿੰਦਾ ਹੈ। ਸਮੇਂ ਦਾ ਹੀ ਦੂਜਾ ਨਾਂ ਹੈ ਸ਼ਮਸ਼ਾਨ ਘਾਟ, ਔਖੇ ਨਾ ਹੋਣਾ। ਸਮੇਂ ਦਾ ਹੀ ਦੂਜਾ ਨਾਂ ਹੈ ਕਬਰ। ਬਾਬਾ ਫਰੀਦ ਕਹਿੰਦੇ ਨੇ, ਤਨ ਕਬਰ ਤੱਕ ਪਹੁੰਚੇ ਐ ਬੰਦੇ, ਉਸ ਤੋਂ ਪਹਿਲੇ ਤੂੰ ਖੁਦਾ ਤੱਕ ਪਹੁੰਚ ਜਾ। ਇਸ ਨੂੰ ਆਮ ਭਾਸ਼ਾ 'ਚ ਇੰਜ ਕਹਿੰਦੇ ਨੇ, ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ ਐ ਮਨੁੱਖ, ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚ ਜਾਏ, ਜੀਵਨ ਯਾਤਰਾ ਸਫਲ ਹੋ ਜਾਏਗੀ। ਤਨ ਸ਼ਮਸ਼ਾਨ ਘਾਟ ਤੱਕ ਪਹੁੰਚ ਗਿਆ ਪਰ ਮਨ ਭਗਵਾਨ ਦੇ ਘਾਟ ਨਹੀਂ ਪਹੁੰਚਿਆ। ਬਸ ਭਗਵਾਨ ਇੱਕ ਫਿਰ ਸਮਾਂ ਦਿੰਦਾ ਹੈ, ਫਿਰ ਸਮੇਂ 'ਚ ਜਨਮ, ਫਿਰ ਉਹ ਹੋਰ ਜਨਮ ਦੇ ਦਿੰਦਾ ਹੈ, ਫਿਰ ਮੌਕਾ ਦਿੰਦਾ ਹੈ। ਬਾਰ-ਬਾਰ ਇਹ ਮੌਕਾ ਮਿਲਦਾ ਹੈ ਕਾਲ ਦੇ ਵਿੱਚ ਤਾਂ ਕਿ ਮਨੁੱਖ ਅਕਾਲ ਤੱਕ ਪਹੁੰਚ ਸਕੇ। ਇਸ ਵਾਸਤੇ ਕਬੀਰ ਨੂੰ ਕਹਿਣਾ ਪਿਆ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਇਆ ਹੈ। ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾ ਚੁੱਕਿਆ, ਕਈਆਂ ਦਾ ਪੁੱਤਰ ਬਣਿਆ, ਕਈਆਂ ਦਾ ਪਿਤਾ ਬਣਾ, ਕਈਆਂ ਦਾ ਪਤੀ ਬਣਿਆ, ਕਈਆਂ ਦੀ ਪਤਨੀ ਬਣਿਆ। ਔਖੇ ਨਾ ਹੋਣਾ। ਅਗਰ ਇੱਕ ਪੁਰਸ਼ ਸਹੀ ਢੰਗ ਨਾਲ ਜੀਵਿਆ, ਬਿਰਧ ਹੁੰਦਿਆਂ ਹੁੰਦਿਆਂ ਨਾਰੀ ਜੈਸਾ ਹੋ ਜਾਏਗਾ, ਜ਼ਿੰਮੇਵਾਰੀਆਂ ਜੋ ਹੈ ਕਰੀਬਨ ਕਰੀਬਨ ਛੱਡ ਦੇਗਾ, ਆਵਾਜ਼ ਦੇ ਵਿੱਚ ਬਾਰੀਕੀ ਆ ਜਾਏਗੀ।
ਐਸਾ ਕਹਿੰਦੇ ਨੇ, ਇੱਕ ਇਸਤਰੀ ਅਗਰ ਸਹੀ ਢੰਗ ਨਾਲ ਜੀਵੀ ਹੈ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ, ਪਕੜ ਦਕੜ ਜ਼ਿਆਦਾ ਵੱਧ ਜਾਏਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਐਸਾ ਕਹਿੰਦੇ ਨੇ। ਇਸ ਵਾਸਤੇ ਕਹਿੰਦੇ ਨੇ, ਇੱਕ ਪੁਰਸ਼ ਅਗਰ ਸਹੀ ਢੰਗ ਨਾਲ ਜੀਵਿਆ, ਅਗਲਾ ਜਨਮ ਨਾਰੀ ਦਾ, ਕਿਉਂਕਿ ਵਿਪਰੀਤ ਦੀ ਕਸ਼ਿਸ਼ ਦੇ ਵਿੱਚ ਮਨੁੱਖ ਜੀਵਦਾ ਹੈ। ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਆਉਂਦੀ, ਇਸਤਰੀ ਦੀ ਆਉਂਦੀ ਹੈ। ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਆਉਂਦੀ, ਪੁਰਸ਼ ਦੀ ਆਉਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਾਰ ਮੈਂ ਪੁਰਖ, ਪੁਰਖ ਮੈਂ ਨਾਰ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਐ ਬ੍ਰਹਮ ਗਿਆਨੀ, ਇਸ ਨੂੰ ਸਮਝੋ, ਪੁਰਸ਼ ਦੇ ਅੰਦਰ ਨਾਰੀ ਦੀ ਕਸ਼ਿਸ਼ ਹੈ, ਨਾਰੀ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਹੈ, ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਨਹੀਂ ਹੈ। ਬਿਰਧ ਹੁੰਦਿਆਂ ਹੁੰਦਿਆਂ ਕਿਸੇ ਹੱਦ ਤੱਕ ਪੁਰਸ਼ ਨਾਰੀ ਜੈਸਾ ਹੋ ਜਾਂਦਾ। ਐਸੇ ਘਰ ਹਮ ਬਹੁਤ ਬਸਾਏ, ਇਹ ਤੇ ਕਈ ਘਰ ਮੈਂ ਵਸਾਏ ਨੇ, ਕਈਆਂ ਦਾ ਪਤੀ ਬਣਿਆ, ਕਈਆਂ ਦੀ ਪਤਨੀ ਬਣਿਆ, ਕਈਆਂ ਦਾ ਪੁੱਤਰ ਬਣਿਆ, ਕਈਆਂ ਦਾ ਪਿਤਾ ਬਣਿਆ, ਕਈਆਂ ਦੀ ਧੀ ਬਣਿਆ, ਕਈਆਂ ਦੀ ਮਾਂ ਬਣਿਆ। ਹੁਣ ਨਹੀਂ ਮੈਂ ਘਰ ਵਸਾਣਾ ਕਬੀਰ, ਹੁਣ ਮੈਂ ਕਾਲ ਚੋਂ ਨਿਕਲ ਗਿਆ, ਅਕਾਲ ਦੇ ਚ ਪਹੁੰਚ ਗਿਆ। ਅਕਾਲ ਅੰਤਰੀਵ ਤੀਰਥ ਹੈ, ਉੱਥੇ ਪਹੁੰਚਦਿਆਂ ਹੀ ਪਾਪ ਧੁਲਦੇ ਨੇ, ਉਸ ਤੋਂ ਪਹਿਲੇ ਨਹੀਂ ਧੁਲਦੇ। ਵਰਤਮਾਨ ਤੱਕ ਪਹੁੰਚਦਿਆਂ ਪਹੁੰਚਦਿਆਂ ਪਾਪ ਮਿਟਣੇ ਸ਼ੁਰੂ ਹੋ ਜਾਂਦੇ ਨੇ ਤੇ ਪਾਪ ਦਿਸਣੇ ਵੀ ਸ਼ੁਰੂ ਹੋ ਜਾਂਦੇ ਨੇ। ਕਾਲ ਦੇ ਤੇ ਪਾਪ ਦਿਸਦਾ ਹੀ ਨਹੀਂ। ਸਾਰਾ ਦਿਨ ਮਨੁੱਖ ਬੰਦਾ ਝੂਠ ਬੋਲਦਾ, ਝੂਠ ਦਿਖਾਈ ਨਹੀਂ ਦਿੰਦਾ। ਸਾਰਾ ਦਿਨ ਫਰੇਬ ਕਰਦਾ, ਫਰੇਬ ਦਿਖਾਈ ਨਹੀਂ ਦਿੰਦਾ। ਸਾਰਾ ਦਿਨ ਬੇਈਮਾਨੀ ਕਰਦਾ, ਬੇਈਮਾਨੀ ਦਿਖਾਈ ਨਹੀਂ ਦਿੰਦੀ। ਸਾਰਾ ਦਿਨ ਅਨਰਥ ਕਰਦਾ, ਅਨਰਥ ਦਿਖਾਈ ਨਹੀਂ ਦਿੰਦਾ। ਇਸ ਨੂੰ ਦੇਖਣ ਵਾਸਤੇ ਵੀ ਵਰਤਮਾਨ ਚਾਹੀਦਾ ਹੈ। ਵਰਤਮਾਨ ਦੇ ਦਰਪਣ ਦੇ ਵਿੱਚ ਪਾਪ ਦਿਸਦੇ ਨੇ, ਪੁੰਨ ਦਿਸਦੇ ਨੇ। ਸੰਸਾਰ ਦੀ ਸਹੀ ਝਲਕ ਸਾਹਮਣੇ ਆਉਂਦੀ ਹੈ, ਨਿਰੰਕਾਰ ਦੀ ਵੀ ਝਲਕ ਮਿਲਦੀ ਹੈ। ਇਸ ਵਾਸਤੇ ਕਹਿੰਦੇ ਨੇ ਵਰਤਮਾਨ ਦਰਵਾਜ਼ਾ ਹੈ, ਕਾਲ ਤੋਂ ਅਕਾਲ ਵਿੱਚ ਜਾਣ ਦਾ ਦੁਆਰ ਹੈ ਵਰਤਮਾਨ। ਤੇ ਇੱਕ ਦਫਾ ਮੈਂ ਫਿਰ ਦੁਹਰਾਵਾਂ, ਅਗਰ ਇੱਕ ਹਜ਼ਾਰ ਬੰਦੇ ਸਾਧਨਾ ਕਰਨ ਵਾਹਿਗੁਰੂ ਮੰਤਰ ਦੀ ਤੇ ਵਰਤਮਾਨ ਵਿੱਚ ਆਉਣ ਦੀ ਕੋਸ਼ਿਸ਼ ਕਰਨ, ਇੱਕ ਹਜ਼ਾਰ ਦੇ ਵਿੱਚ ਕਿਧਰੇ ਇੱਕ ਅੱਧ ਉਹਦੀ ਸਾਧਨਾ ਨੂੰ ਭਾਗ ਲੱਗਦਾ ਹੈ।
ਗਿਆਨੀ Sant Singh maskeen ਜੀ ਨੇ ਅੱਜ ਦੀ ਕਥਾ ਦੇ ਵਿੱਚ ਦੱਸਿਆ ਕਿ ਅਸੀਂ ਰੱਬੁਲ ਇੱਜ਼ਤ ਦੀ ਜ਼ਾਤ ਦਾ ਯਕੀਨ ਕਰੀਦਾ ਹੈ, ਜ਼ੁਬਾਨ ਚੋਂ ਇਕਰਾਰ ਵੀ ਕਰੀਦਾ ਹੈਗਾ, ਪਰ ਜਦੋਂ ਕੋਈ ਸਾਡੇ ਉੱਤੇ ਮੁਸੀਬਤ ਪਰੇਸ਼ਾਨੀ ਆਉਂਦੀ ਹੈਗੀ ਹੈ ਤੇ ਅਸੀਂ ਜਿਹੜੇ ਢੋਂਗੀ ਹੈ, ਜਿਹੜੇ ਕਿ ਲੁੱਟਣ ਵਾਲੇ ਆ, ਇਹਨਾਂ ਦੇ ਕੋਲ ਚੱਲ ਜਾਈਦਾ, ਕਿਉਂਕਿ ਉਹ ਵੱਡੇ ਵੱਡੇ ਉਹਨਾਂ ਨੇ ਦਾਅਵੇ ਕੀਤੇ ਹੁੰਦੇ ਆ। ਉਹਨਾਂ ਦੇ ਤੁਸੀਂ ਅਗਰ ਇਸ਼ਤਿਹਾਰਾਤ ਦੇਖੋ ਤੇ ਲਿਖਿਆ ਹੁੰਦਾ ਕਿ ਸੌ ਫੀਸਦ ਕਾਮਯਾਬੀ ਯਕੀਨੀ, ਕਾਰੋਬਾਰ ਤੁਹਾਡਾ ਰਾਤੋਂ ਰਾਤ ਉਹ ਤੁਹਾਨੂੰ ਨਫਾ ਦੇਵੇਗਾ। ਤੁਸੀਂ ਜਿਹੜੀ ਮਨ ਚਾਹੀ ਨੌਕਰੀ ਲੈਣਾ ਚਾਹੁੰਦੇ ਹੈ, ਰਾਤੋਂ ਰਾਤ ਤੁਹਾਨੂੰ ਉਹ ਨੌਕਰੀ ਮਿਲ ਜਾਵੇਗੀ, ਤੁਹਾਡਾ ਕਰਜ਼ਾ ਉਤਰ ਜਾਏਗਾ, ਤੁਹਾਡਾ ਦੁਸ਼ਮਣ ਜਿਹੜਾ ਜ਼ੇਰ ਹੋ ਜਾਏਗਾ। ਸੈਕਿੰਡਾਂ ਦੇ ਹਿਸਾਬ ਨਾਲ ਦੱਸਿਆ ਹੁੰਦਾ ਹੈ। ਔਰ ਇਨਸਾਨੀ ਫਿਤਰਤ ਚੂੰਕਿ ਹੈ ਕਿ ਸਬਰ ਦਾ ਪੈਮਾਨਾ ਇਹਦੇ 'ਚ ਬਹੁਤ ਘੱਟ ਹੈਗਾ ਵਾ, ਬਹੁਤ ਜਲਦੀ ਸਬਰ ਇਹਦਾ ਖਤਮ ਹੋ ਜਾਂਦਾ ਵਾ। ਇਸ ਲਈ ਇਨਸਾਨ ਸਮਝਦਾ ਹੈ ਕਿ ਸ਼ਾਇਦ ਵਾਕਈ ਇਹਦੇ ਕੋਲ ਕੋਈ ਐਸੀਆਂ ਸ਼ੈਤਾਨੀ ਸ਼ਕਤੀਆਂ ਹੈ ਜਿਹਦੀ ਵਜ੍ਹਾ ਤੋਂ ਇਹ ਜਿਹੜੇ ਦਾਅਵੇ ਕਰ ਰਿਹਾ ਹੈ ਇਹ ਪੂਰੇ ਕਰ ਦੇਗਾ। ਕਿਉਂਕਿ ਜਦੋਂ ਅਸੀਂ ਕੋਈ ਸਾਨੂੰ ਦਾਅਵੇ ਦੇ ਨਾਲ ਕੋਈ ਗੱਲ ਕਰਦਾ ਹੈਗਾ ਨਾ, ਉਸ ਗੱਲ ਤੇ ਅਸੀਂ ਜਲਦੀ ਯਕੀਨ ਕਰ ਲਈਦਾ ਹੈਗਾ ਵੈ, ਬਜਾਏ ਕਿ ਜਿਹੜਾ ਬੰਦਾ ਕਹੇ ਕਿ ਤੁਸੀਂ ਯਕੀਨ ਰੱਖੋ ਹੋ ਜਾਏਗਾ ਕੰਮ, ਉਹਦੇ ਉੱਤੇ ਅਸੀਂ ਯਕੀਨ ਨਹੀਂ ਕਰੀਦਾ ਹੈਗਾ। ਔਰ ਜਿਹੜੇ ਅੱਲਾ ਦੇ ਨੇਕ ਬਜ਼ੁਰਗ ਹੈ, ਸੂਫੀ ਸੰਤ ਹੈ, ਉਹ ਕਦੀ ਵੀ ਤੁਹਾਨੂੰ ਗਾਰੰਟੀ ਨਹੀਂ ਦੇਣਗੇ ਕਿਸੇ ਚੀਜ਼ ਦੀ, ਬਲਕਿ ਉਹ ਤੁਹਾਨੂੰ ਸਿਰਫ ਇਹ ਕਹਿਣਗੇ ਕਿ ਤੁਸੀਂ ਰੱਬੁਲ ਇੱਜ਼ਤ ਦੇ ਮਾਰਗ ਤੇ ਚੱਲੋ, ਉਸ ਦੀ ਰਜ਼ਾ ਦੀ ਖਾਤਰ ਆਪਣੀ ਜ਼ਿੰਦਗੀ ਗੁਜ਼ਾਰਨੇ ਦੀ ਕੋਸ਼ਿਸ਼ ਕਰੋ, ਫਿਰ ਦੇਖਿਓ ਤੁਹਾਡੀ ਜ਼ਿੰਦਗੀ 'ਚ ਸਫਲਤਾ ਆਏਗੀ, ਜਿਹੜੀਆਂ ਖੁਸ਼ੀਆਂ ਆਉਣਗੀਆਂ, ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਕਿਉਂਕਿ ਇਹ ਇੱਕ ਲੰਮਾ ਕੰਮ ਹੈ ਔਰ ਮਨੁੱਖ ਇੰਨੀ ਬਰਦਾਸ਼ਤ ਨਹੀਂ ਰੱਖਦਾ ਕਿ ਉਹ ਲੰਮਾ ਇੰਨਾ ਸਬਰ ਕਰੇ। ਇਸ ਲਈ ਉਹ ਇਹਨਾਂ ਪਖੰਡੀਆਂ ਕੋਲ ਪਹੁੰਚ ਜਾਂਦਾ ਹੈਗਾ ਵੈ ਔਰ ਉਹਦੀ ਅਕਲ ਸ਼ਊਰ ਵੀ ਕੰਮ ਨਹੀਂ ਕਰਦਾ ਕਿ ਜਿਹੜਾ ਸਾਡੇ ਕੋਲ ਮੁਆਵਜ਼ਾ ਲੈ ਕੇ ਆਪਣਾ ਰੋਜ਼ੀ ਰੋਟੀ ਚਲਾ ਰਿਹਾ ਹੈਗਾ ਵੈ, ਉਹ ਸਾਨੂੰ ਕੀ ਫਾਇਦਾ ਦੇ ਸਕਦਾ ਹੈਗਾ ਵੈ। ਫਿਰ ਉਹ ਰੱਬ ਅੱਗੇ ਇਹੀ ਅਰਦਾਸ ਹੈ ਕਿ ਰੱਬ ਸਾਡੇ ਉੱਤੇ ਆਪਣੀ ਮਿਹਰ ਰੱਖੇ ਔਰ ਸਾਨੂੰ ਇਹੋ ਜਿਹੇ ਪਖੰਡੀਆਂ ਕੋਲੋਂ ਬਚਾਈ ਰੱਖੇ, ਔਰ ਅਸੀਂ ਜਿਸ ਤਰ੍ਹਾਂ ਜ਼ੁਬਾਨ ਚੋਂ ਇਕਰਾਰ ਕਰੀਦਾ ਉਹਦੀ ਜ਼ਾਤ ਦਾ, ਮਨੋਂ ਵੀ ਉਸ ਨੂੰ ਮੰਨੀਏ ਔਰ ਉਸ ਦੇ ਉੱਤੇ ਹੀ ਮੁਕੰਮਲ ਯਕੀਨ ਰੱਖੀਏ। ਵੀਰੋ, ਤੁਹਾਨੂੰ ਕਥਾ ਕੈਸੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।